ਅਸੀਂ ਕਣਕ ਦੀ ਖਰੀਦ ਔਰ ਕਣਕ ਦੀ ਲਿਫਟਿੰਗ ਬਾਰੇ ਆਏ ਹਾਂ ਕਿ ਕਿੰਨੀ ਕਣਕ ਆ ਚੁੱਕੀ ਹੈ। ਤਕਰੀਬਨ ਅੱਸੀ ਤੋਂ ਨੱਬੇ ਪਰਸੈਂਟ ਤੱਕ ਕਣਕ ਆ ਚੁੱਕੀ ਹੈ ਤੇ ਉਸ ਹਿਸਾਬ ਨਾਲ ਅਸੀਂ ਦੇਖ ਰਹੇ ਹਾਂ ਕਿ ਕਿਸਾਨ ਕੋਈ ਇੱਥੇ ਮੰਡੀਆਂ 'ਚ ਰੁਲ ਤਾਂ ਨਹੀਂ ਰਹੇ, ਉਹਨਾਂ ਦੀ ਖੱਜਲ ਖੁਆਰ ਤਾਂ ਨਹੀਂ ਹੋ ਰਹੇ, ਉਹਨਾਂ ਦੀ ਚੱਕੀ ਜਾ ਰਹੀ ਹੈ, ਮੋਇਸਚਰ ਠੀਕ ਹੈ, ਉਹ ਦੇਖਦੇ ਹੋ ਔਰ ਉਹਦੀ ਲਿਫਟਿੰਗ ਫਾਸਟ ਕਰਾਉਣ ਲਈ ਅਸੀਂ ਆਏ ਲਿਫਟਿੰਗ।
ਲਿਫਟਿੰਗ ਦੀ ਫੋਕਲ ਪੁਆਇੰਟਸ ਕਈ ਚ ਸ਼ਿਕਾਇਤ ਆ ਰਹੀ ਹੈ ਕਿ ਲਿਫਟਿੰਗ ਸਲੋ ਹੈ, ਕਈ ਥਾਵਾਂ ਤੇ ਹੋ ਨਹੀਂ ਰਹੀ। ਵੈਰੋਕਾ ਤੋਂ ਵੀ ਅ, ਕੁਝ ਇਹੋ ਜਿਹੀਆਂ ਖਬਰਾਂ ਸਾਹਮਣੇ ਆਈਆਂ ਜੀ।
ਅਸੀਂ ਉਹਨੂੰ ਦੁਬਾਰਾ ਐਗਜ਼ਾਮਿਨ ਕੀਤਾ ਹੈ। ਜਿਹੜੇ ਜਿਹੜੇ ਡੀਐਮਸ ਹੈਗੇ, ਉਹਨਾਂ ਨੂੰ ਹਦਾਇਤਾਂ ਕੀਤੀਆਂ ਕਿ ਜਿਹੜੀ ਮੰਡੀ 'ਚੋਂ ਸ਼ਿਕਾਇਤ ਆਉਂਦੀ ਹੈ, ਅੱਜ ਜਿਸ ਤਰ੍ਹਾਂ ਸਵੇਰੇ ਮੈਨੂੰ ਇੱਕ ਸ਼ਿਕਾਇਤ ਆਈ ਸੀ ਤੇ ਉਹਨਾਂ ਦੀ ਅਸੀਂ ਪ੍ਰਾਇਓਰਟੀ ਤੇ ਚੁਕਾਇਆ। ਸ਼ਿਕਾਇਤ ਦੀ ਗੱਲ ਨਹੀਂ ਹੈ, ਅਸੀਂ ਸਾਰੀ ਜਗ੍ਹਾ ਸਾਰੀ ਮੰਡੀਆਂ ਤੋਂ ਹੀ ਚੱਕਣੀ ਹੈ ਤੇ ਜਿੱਥੇ ਰਹਿ ਵੀ ਜਾਏਗੀ, ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ, ਸਾਨੂੰ ਜਦੋਂ ਮਰਜ਼ੀ ਫੋਨ ਵੀ ਕਰ ਸਕਦੇ ਹੈ, ਸਾਡੇ ਤੱਕ ਪਹੁੰਚ ਕਰ ਸਕਦੇ ਹੈ ਐਂਡ we will ensure ਕਿ ਅਸੀਂ ਤੁਹਾਡਾ ਇੱਕ ਇੱਕ ਦਾਣਾ ਅਸੀਂ ਕਿਸਾਨ ਦਾ ਮੰਡੀ 'ਚੋਂ ਚੱਕੀਏ।
ਉਹਨਾਂ ਨੇ ਮੰਡੀਆਂ ਵਿੱਚ ਰੂਟੀਨ ਚੈੱਕਅਪ ਕੀਤੀ ਹੈ, ਚੈਕਿੰਗ ਕੀਤੀ ਹੈ। ਲਿਫਟਿੰਗ ਪਰ ਹੋਈ ਆਏ ਸੀਗੇ। ਮਾਲ ਤਾਂ ਬਹੁਤ ਵਧੀਆ ਆ ਰਿਹਾ, ਮਾਲ ਭਰੀ ਵੀ ਸਹੀ ਰਿਹਾ, ਪਰਚੇਜ ਵੀ ਸਹੀ ਹੋ ਰਹੀ। ਥੋੜ੍ਹੀ ਜਿਹੀ ਪ੍ਰੋਬਲਮ ਲਿਫਟਿੰਗ ਦੀ ਆਈ ਸੀਗੀ, ਉਹਦੇ ਵਿੱਚ ਮੈਡਮ ਆਏ ਸੀ, ਸਾਰਾ ਮਸਲਾ ਸੋਲਵ ਕਰ ਗਏ ਨੇ। ਕੱਲ੍ਹ ਤੋਂ ਵਧੀਆ ਰੂਟੀਨ ਨਾਲ ਕੰਮ ਚੱਲ ਪਊ, ਕੋਈ ਪ੍ਰੋਬਲਮ ਨਹੀਂ, ਸਹੀ ਚੱਲ ਰਿਹਾ ਸਾਰਾ ਕੁਝ। ਡੀਸੀ ਮੈਮ ਬਹੁਤ ਪੇਨ ਲੈ ਕੇ, ਮੀਟਿੰਗਾਂ ਕਰਕੇ ਸਾਰਾ ਸਹੀ ਚਲਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਉਮੀਦ ਕਰਨੇ ਆ ਵੀ ਅੱਗੋਂ ਅਸੀਂ ਵੀ ਸਾਰੇ ਸਾਥ ਦਿਆਂਗੇ, ਇੰਸਪੈਕਟਰ ਵੀ ਸਾਥ ਦੇਣਗੇ, ਕੰਟਰੈਕਟਰ ਵੀ ਸਾਥ ਦੇਣਗੇ ਤੇ ਸਹੀ ਚੱਲੂਗਾ ਸਿਸਟਮ।